ਵਿਸਥਾਰ ਬਹੁਤ। ਸ਼ਬਦ ਦੇ ਅਰਥ ਸ਼ਬਦ ਵਿੱਚ ਪਏ ਨੇ ਜੀ, ਬਾਣੀ ਦੇ ਅਰਥ ਬਾਣੀ ਵਿੱਚ ਪਏ ਨੇ, ਬਾਹਰੋਂ ਕਿੱਥੇ ਲੱਭਣ ਦੀ ਲੋੜ ਨਹੀਂ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇਹ ਇਹ ਖਜ਼ਾਨਾ, ਰਹਿਮਤ ਇੰਨੀ ਵੱਡੀ ਹੈ, ਜਿਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਹ ਗੁਰੂ ਨਾਨਕ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਪਸ਼ਟ ਕਿਹਾ ਤੇ ਆਖਰੀ ਸ਼ੇਰ ਵਿੱਚ ਕਿਹਾ, ਖਸਮ ਦੁਸ਼ਮਣੀ ਗਰ ਹਜ਼ਾਰ ਆਵਰਦ। ਪਹਿਲਾਂ ਇਹਦੇ ਅਰਥ ਕਰ ਲਈਏ। ਅਗਰ ਕੋਈ ਭੈੜੀ ਭਾਵਨਾ ਝੂਠ ਬੋਲ ਕੇ ਮੱਕਾਰੀ ਦੇ ਵਿੱਚ ਇੱਕ ਵਾਰੀ ਨਹੀਂ ਹਜ਼ਾਰ ਵਾਰੀ, ਤੇ ਕੱਲਾ ਨਹੀਂ ਹਜ਼ਾਰਾਂ ਲੱਖਾਂ ਨੂੰ ਲੈ ਕੇ ਵੀ ਆ ਜੇ ਨਾ ਭੈੜੀ ਭਾਵਨਾ 'ਚ, ਤੁਸੀਂ ਸੱਚੇ ਹੋ, ਸਬਰ ਸਿਦਕ ਸੱਚ ਧਰਮ ਨਾਲ ਤੁਰੇ ਹੋਏ ਹੋ, ਫਿਰ ਯਾਦ ਰੱਖਿਓ ਵਕਤੀ ਤੌਰ ਤੇ ਤੇ ਦੁਨੀਆ ਕਹੇਗੀ ਬਈ ਇਹ ਤੇ ਨੀਵਾਂ ਪੈ ਗਿਆ, ਇਹ ਹਾਰ ਗਿਆ, ਇਹ ਨਿਮਰਤਾ ਦੇ ਵਿੱਚ ਦੁਨੀਆ ਦੁਨੀਆ ਨੂੰ ਪਤਾ ਨਹੀਂ ਹੁੰਦਾ ਦੁਨੀ ਨਿਮਰਤਾ ਤੇ ਦਿਆਲਤਾ ਕੀ ਹੁੰਦੀ ਹੈ, ਉਹ ਕਹੇਗੀ ਇਹ ਤੇ ਚੁੱਪ ਹੋ ਗਿਆ, ਹਾਰ ਗਿਆ। ਵਕਤੀ ਤੌਰ ਤੇ ਤੁਸੀਂ ਨੀਵੇਂ ਜਾਪੋਗੇ, ਪਰ ਸਮਾਂ ਆਏਗਾ ਜਿਹੜਾ ਵਧੀਕੀ ਕਰਨ ਵਾਲਾ ਹੈ ਉਹਦੀ ਮਿੱਟੀ ਪਲੀਤ ਹੋਏਗੀ, ਤੇ ਜਿਹੜਾ ਸਬਰ ਸਿਦਕ ਸੱਚ ਧਰਮ ਨਾਲ ਤੁਰਿਆ ਹੋਇਆ ਹੈ, ਜੈਕਾਰ ਕੀਓ ਧਰਮੀਆਂ ਕਾ ਪਾਪੀ ਕੋ ਦੰਡ ਦਿਓ ਏ, ਉਹਦਾ ਜੈਕਾਰਾ ਹੋਏਗਾ, ਉਹਦੀ ਉਹਦੀ ਜੈ ਜੈਕਾਰ ਹੋਏਗੀ। ਇਹਨੂੰ ਕਿਹਾ ਖਸਮ ਦੁਸ਼ਮਣੀ ਗਰ ਹਜ਼ਾਰ ਆਵਰਦ। ਇਸ ਭੈੜੀ ਭਾਵਨਾ 'ਚ ਕੋਈ ਹਜ਼ਾਰਾਂ ਚੜ੍ਹ ਕੇ ਵੀ ਆ ਜੇ, ਨਾ ਯਕ ਮੂੰਹ ਊਰਾ ਆਜ਼ਾਰ ਆਵਰਦ। ਇੱਕ ਸੌ ਗਿਆਰ੍ਹਵਾਂ ਸ਼ੇਰ, ਆਖਰੀ ਸ਼ੇਰ, ਉਹ ਇੱਕ ਵਾਲ ਵੀ ਵਿੰਗਾ ਨਹੀਂ ਕਰ ਸਕੇਗਾ ਤੁਹਾਡਾ। ਨਾ ਯਕ ਮੂੰਹ, ਮੂੰਹ ਕੇ ਯਕ ਦਾ ਮਤਲਬ ਹੈ ਇੱਕ, ਮੂੰਹ ਦਾ ਮਤਲਬ ਹੈ ਵਾਲ, ਇੱਕ ਰੋਮ ਵੀ ਤੁਹਾਡਾ ਵਿੰਗਾ ਨਹੀਂ ਕਰ ਸਕੇਗਾ। ਨਾ ਯਕ ਮੂੰਹ ਊਰਾ ਆਜ਼ਾਰ ਆਵਰਦ, ਉਹ ਤੁਹਾਨੂੰ ਦੁੱਖ ਨਹੀਂ ਦੇ ਸਕੇਗਾ। ਵਕਤੀ ਤੌਰ ਤੇ ਤੁਹਾਡੇ ਅੰਦਰ ਸੱਚ ਧਰਮ ਹੋਣਾ ਚਾਹੀਦਾ, ਗੁਰੂ ਦੀ ਰਹਿਮਤ ਹੋਣੀ ਚਾਹੀਦੀ, ਗੁਰੂ ਦੀ ਬਖਸ਼ਿਸ਼ ਹੋਣੀ ਚਾਹੀਦੀ। ਕਦੀ ਗੰਗਾ ਦੇ ਕੰਢੇ, ਕਦੀ ਕਲੰਦਰੀ ਦੇ ਕੰਢੇ ਜਮਨਾ ਦੇ, ਕਦੀ ਸਰਸਾ ਵਿੱਚੋਂ ਲੰਘ ਕੇ ਨਦੀ ਦੇ ਵਿੱਚੋਂ, ਕਦੀ ਸਤਲੁਜ ਦਾ ਪਾਣੀ ਲਿਆ ਕੇ ਨਿਰਮਲ ਅੰਮ੍ਰਿਤ ਤਿਆਰ ਕਰਦੇ ਨੇ, ਤੇ ਫਿਰ ਸਾਰਾ ਕੁਝ ਵਾਰ ਕੇ ਸਾਬੋ ਕੀ ਤਲਵੰਡੀ ਗੁਰੂ ਗ੍ਰੰਥ ਸਾਹਿਬ ਜੀ ਤਿਆਰ ਕਰਵਾ ਕੇ ਫਿਰ ਸਤਿਗੁਰ ਜੀ ਨੰਦੇੜ ਦੀ ਧਰਤੀ ਤੇ ਜਾ ਕੇ ਫਿਰ ਸਰਸ ਆਪਣਾ ਗੋਦਾਵਰੀ ਦੇ ਕੰਢੇ ਬੈਠ ਕੇ ਸਤਿਗੁਰ ਜੀ ਸਭ ਸਿੱਖਣ ਕੋ ਹੁਕਮ ਹੈ। ਆਹਾ, ਕਮਾਲ ਦੀ ਗੱਲ ਹੈ। ਪੂਰਨ ਸਿੰਘ ਪ੍ਰੋਫੈਸਰ, ਇਹ ਗੱਲ ਮੈਂ ਪਹਿਲਾਂ ਵੀ ਕਰਕੇ ਗਿਆ ਸੀ, ਮੈਂ ਫਿਰ ਦੁਹਰਾ ਰਿਹਾ, ਮਾਫੀ ਮੰਗਦਾ ਇਸ ਗੱਲ। ਮੇਰਾ ਇਸ ਵਾਰੀ ਯਤਨ ਸੀ ਕਿ ਕੋਈ ਗੱਲ ਦੁਹਰਾਈ ਨਾ ਜਾਏ ਜਿਹੜੇ ਪਿਛਲੇ ਸਾਲਾਂ 'ਚ ਕੀਤੀ ਹੈ। ਹਾਂ, ਇਤਿਹਾਸ ਤੇ ਉਹੀ ਹੈ, ਪਰ ਉਸ ਇਤਿਹਾਸ ਨੂੰ ਵੇਖਣ ਦਾ ਨਜ਼ਰੀਆ ਥੋੜ੍ਹਾ ਡੂੰਘਾ ਹੋਏ ਸਾਡਾ, ਹਰ ਹਰ ਗੱਲ ਦਾ ਸਾਨੂੰ ਲੌਜਿਕ ਲੌਜਿਕ ਸਮਝ ਆਏ। ਜੇ ਕੰਗਣ ਸੁੱਟਿਆ ਮਹਾਰਾਜ ਨੇ ਤਾਂ ਸੁੱਟਿਆ ਸਰਬ ਲੋਹ ਦਾ ਕੜਾ ਦੇਣ ਲਈ। ਹੁਣ ਬੰਦਾ ਕਹੇਗਾ ਵੀ ਲੋਹਾ ਮਹਿੰਗਾ ਹੈ ਕਿ ਸੋਨਾ ਮਹਿੰਗਾ ਹੈ? ਮਹਾਰਾਜ ਕਹਿੰਦੇ ਸੋਨਾ ਤੇ ਕੋਈ ਵੀ ਲੈ ਲੇਗਾ, ਪਰ ਇਹ ਕਕਾਰ ਪਾਉਣ ਵਾਸਤੇ ਸਿਰ ਦੀ ਬਾਜੀ ਦੇਣੀ ਪਏਗੀ, ਸਿਰ ਦੀ ਕੀਮਤ ਦੇਣੀ ਪਏਗੀ।
ਇਹ ਪੰਜ ਕਕਾਰਾਂ ਵਿੱਚੋਂ ਇੱਕ ਕਕਾਰੀ ਰਹਿਤ ਹੈ ਜੀ ਕੜਾ। ਗੁਰੂ ਸਾਹਿਬ ਜੀ ਨੇ ਹਰ ਚੀਜ਼ ਦੇ ਪਿੱਛੇ ਰਮਜ਼ ਰੱਖੀ ਹੈ। ਹਮਲੇ ਜਾਨੋ ਪੰਥ ਉਚੇਰੀ ਦੀ ਰਹਿਮਤ ਸਤਿਗੁਰੂ ਜੀ ਨੇ ਵਰਤਾਈ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਗੋਦਾਵਰੀ ਦੇ ਕੰਢੇ ਬੈਠਦੇ, ਬਹਾਦਰ ਸ਼ਾਹ ਉੱਥੇ ਬੈਠਦਾ ਹੈ, ਜ਼ਖਮਾਂ ਨੂੰ ਕੁਰੇਦਦਾ ਹੈ, ਕੈਸੀ ਬੀਤੀ ਜਾਣਦਾ ਹੈ। ਲੱਖਾਂ ਦੇ ਸ਼ਮਿਆਨੇ, ਬਾਰਾਂ ਲੱਖ ਦਾ ਸ਼ਮਿਆਨਾ ਸਜਦਾ ਸੀ, ਲੱਖਾਂ ਦੇ ਚੰਦਨ ਦੇ ਪੀੜਿਆਂ ਤੇ ਬੈਠਦੇ ਸੀ, ਪ੍ਰਸਾਦੀ ਹਾਥੀ ਚੌਰ ਕਰਦਾ ਸੀ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਲੱਖਾਂ ਦੀ ਕੋਈ ਕੋਈ ਕਿੱਥੋਂ ਅਸਾਮ ਦਾ ਰਾਜਾ ਆ ਰਿਹਾ, ਕੋਈ ਕਿਹੜਾ ਰਾਜਾ ਆ ਕੇ ਚਰਨਾਂ ਦੇ ਵਿੱਚ ਭੇਟਾਂ ਦਿੰਦਾ ਸੀ, ਕੋਈ ਅੰਤ ਨਹੀਂ ਸੀ। ਤੇ ਅੱਜ ਉਹ ਸਮਾਂ ਕੁਝ ਵੀ ਕੋਲ ਨਹੀਂ ਸੀ, ਪੱਥਰਾਂ ਦੀ ਸੇਜ ਲਾ ਕੇ ਵੀ ਸੁੱਤਾ ਹੈ, ਅਨੰਦਪੁਰ ਸਾਹਿਬ ਛੱਡ ਕੇ ਸਭ ਕੁਝ ਛੋੜ ਆਇਆ ਪਿੱਛੇ, ਕੈਸੀ ਬੀਤੀ। ਤੇ ਗੁਰੂ ਗੋਬਿੰਦ ਸਿੰਘ ਮੁਸਕਰਾ ਕੇ ਕਹਿੰਦੇ, ਤੂੰ ਜ਼ਖਮਾਂ ਨੂੰ ਕੁਰੇਦਦਾ, ਪਰ ਯਾਦ ਰੱਖੀਂ ਮੈਂ ਬੁਲੰਦੀ ਸੇ ਗੁਜ਼ਰਾ। ਕਹਿੰਦੇ ਬੜੀ ਰਹਿਮਤਾਂ ਮੈਂ ਵੇਖੀਆਂ ਔਰੰਗਜ਼ੇਬ ਦੇ ਪੁੱਤਰਾ ਬਹਾਦਰ ਸ਼ਾਹ, ਬਹੁਤ ਕੁਝ ਦੇਖਿਆ ਮੈਂ, ਬੜੀ ਬੁਲੰਦੀ ਦੇਖੀ ਇਸ ਘਰ ਦੇ ਵਿੱਚ, ਕਮੀ ਨਹੀਂ ਇਸ ਘਰ ਦੇ ਵਿੱਚ, ਰਣਜੀਤ ਨਗਾੜੇ ਵਜੇ ਹੈ ਇਸ ਘਰ ਮੇਂ, ਬੜੀਆਂ ਰਹਿਮਤਾਂ ਹੋਈਆਂ ਨੇ ਇਸ ਘਰ 'ਚ। ਮੈਂ ਬੁਲੰਦੀ ਸੇ ਗੁਜ਼ਰਾ, ਐਸੀ ਐਸੀ ਰਹਿਮਤ ਸੇ ਹਮ ਗਏ ਹੈਂ। ਮੈਂ ਪਸਤੀ ਸੇ ਗੁਜ਼ਰਾ ਬਹਾਦਰ ਸ਼ਾਹ, ਮੈਂਨੇ ਪਸਤੀ ਵੀ ਦੇਖੀ, ਨਾ ਸਾਜ਼ੋ ਨਾ ਬਾਜੋ ਨਾ ਫੌਜੋ ਨਾ ਫਰਸ਼, ਵੱਡੀਆਂ ਰਹਿਮਤਾਂ ਵੀ ਔਰ ਪਸਤੀ ਵੀ, लाखों के ਸ਼ਮਿਆਨੇ ਵੀ ਹੋਏ ਸਿਰ ਕੇ ਉੱਪਰ। ਬਈ ਗੱਲ ਕਰ ਰਹੇ ਨੇ ਬਹਾਦਰ ਸ਼ਾਹ ਨਾਲ, ਪੜ੍ਹੋ ਤੁਸੀਂ ਉਹ ਕਿਤਾਬ ਲਿਖਤ। ਕਹਿੰਦੇ ਮੈਂ ਪਸਤੀ ਸੇ ਗੁਜ਼ਰਾ, ਮੈਂਨੇ ਹਰ ਤਰ੍ਹਾਂ ਕੇ ਦੁੱਖ ਵੀ ਦੇਖੇ, ਪਰ ਦੁੱਖ ਦੇਖ ਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਇਹੀ ਬਚਨ ਕਮਾਇਆ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਮੈਂ ਇਹੀ ਗੁਰੂ ਤੇਗ ਬਹਾਦਰ ਸਾਹਿਬ ਦਾ ਬਚਨ ਕਮਾਇਆ, ਪਿਤਾ ਗੁਰੂ ਦਾ ਬਚਨ ਕਮਾਇਆ ਕਿ ਇਸ ਸੰਸਾਰ ਦੇ ਵਿੱਚ ਕੋਈ ਰਹਿਣ ਵਾਲਾ ਨਹੀਂ, ਸਭ ਜਾਣਗੇ, ਪਰ ਹਾਂ ਇੱਕ ਰਹਿਮਤ ਸਦਾ ਰਹਿਣ ਵਾਲੀ ਹੈ। ਮੈਂ ਬੁਲੰਦੀ ਸੇ ਗੁਜ਼ਰਾ, ਮੈਂ ਪਸਤੀ ਸੇ ਗੁਜ਼ਰਾ, ਪਰ ਬਹਾਦਰ ਸ਼ਾਹ ਮੈਂ ਜਿਧਰ ਸੇ ਵੀ ਗੁਜ਼ਰਾ ਬੜੀ ਮਸਤੀ ਸੇ ਗੁਜ਼ਰਾ। ਮੇਰੇ ਮੱਥੇ ਤੇ ਵੱਟ ਨਹੀਂ ਆਇਆ, ਮੈਂ ਦੁੱਖ ਨੂੰ ਦੁੱਖ ਨਹੀਂ ਮੰਨਿਆ, ਮੈਂ ਸੁੱਖ ਨੂੰ ਸੁੱਖ ਦੇ ਮੋਹ ਦੇ ਵਿੱਚ ਢੋਲ ਨਹੀਂ ਵਜਾਏ, ਕੋਈ ਮੈਂ ਗੰਦੇ ਵਹਿਣਾਂ ਤੇ ਨਹੀਂ ਨਚਾਇਆ ਸਿੱਖਾਂ ਨੂੰ, ਜਾਂ ਦੁੱਖ ਦੇਖ ਕੇ ਮੈਂ ਵੈਣ ਨਹੀਂ ਪਾਉਣ ਲੱਗਾ। ਇਹ ਸਬਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ। ਤੇ ਪ੍ਰੋਫੈਸਰ ਪੂਰਨ ਸਿੰਘ, ਪ੍ਰੋਫੈਸਰ ਪੂਰਨ ਸਿੰਘ ਦਾ ਲਿਟਰੇਚਰ ਪੰਜਾਬੀ 'ਚ ਵੀ ਹੈ, ਹਿੰਦੀ 'ਚ ਵੀ ਹੈ, ਅੰਗਰੇਜ਼ੀ 'ਚ ਵੀ ਹੈ। ਉਹਨਾਂ ਦੇ ਮਨ ਮੇ ਮਨ 'ਚ ਖਿਆਲ ਆਇਆ ਕਿ ਮੈਨੇ ਗੁਰੂ ਗੋਬਿੰਦ ਸਿੰਘ ਸਾਹਿਬ ਕੋ ਦੇਖਣਾ ਹੈ।
कागज़ लिया, रंग लिए, ਤੁਰ ਪਿਆ। बिहार पहुंचा, पटने, जिस पटना के नदी के किनारे गुरु गोबिंद सिंह जी बाल उम्र में खेलते हैं। गंगा से पूछता है, गंगा, तूने गोविंद राय को देखा है, बता कैसे थे? जब पंडित शिवदत्त के पीछे से आके झात करते थे तो उनके चेहरे की मुस्कुरान कैसी थी? कहते गंगा कुछ नहीं बोली, बहुत उदास हुआ, बहुत उदास हुआ। फिर मैं कागज़, कैनवस सब कुछ लेके मैं कलंदरी गया, जमुना के कंढे। जमुना, तू बड़ा रोल रोला शोर शोरगुल मचा के यहाँ तक आती है, पर पर जब गुरु गोबिंद सिंह ने तेरे में चरण डाले, तू यहाँ पे शांत हो गई। ਪਿੱਛੋਂ ਬੜਾ ਰੌਲਾ ਪਾਉਂਦੀ ਆਉਂਦੀ ਸੀ ਜੀ ਕਲੰਦਰੀ, ਸ਼ਾਂ ਸ਼ਾਂ ਕਰਦੀ। ਪੌਂਟਾ ਸਾਹਿਬ ਜਦ ਜਿੱਥੋਂ ਕਲੰਦਰੀ ਲੰਘਦੀ ਹੈ, ਬਿਲਕੁਲ ਸ਼ਾਂਤ ਹੈ ਜੀ। ਕਹਿੰਦੇ ਤੇਰਾ ਸ਼ੋਰ ਖਤਮ ਕਰਤਾ। ਕਲੰਦਰੀ ਦੱਸ, ਸਾਡੇ ਮਨ ਦਾ ਸ਼ੋਰ ਕਿਵੇਂ ਖਤਮ ਹੋਏ? तूने देखा है गुरु गोबिंद सिंह को? ਬਵੰਜਾ कवि कवि बैठ के कवि दरबार सजाते थे। ਇੱਥੇ ਵੱਡੀਆਂ ਵੱਡੀਆਂ ਲਿਖਤਾਂ, ਖੰਡ ਬਿਹੰਡਨ ਖਲਦਲ ਖੰਡਨ ਅਤਰਨ ਮੰਡਨ ਮਰਬੰਡਨ ਪੁਜਦੰਡ ਅਖੰਡਨ। ਜੇ ਸੰਸਕ੍ਰਿਤ ਦੀ ਗੱਲ ਕਰੀਏ ਤਾਂ ਵੀ ਸਿਖਰ, ਜੇ ਫਾਰਸੀ ਦੀ ਕਰੀਏ ਤਾਂ ਵੀ ਸਿਖਰ, ਬ੍ਰਿਜ ਭਾਸ਼ਾ ਦੀ ਕਰੀਏ, ਨਮਸਤਵੰ ਅਕਾਲੇ ਨਮਸਤਵੰ ਕਿਰਪਾਲੇ ਨਮਸਤੰ ਅਰੂਪੇ ਨਮਸਤੰ ਅਨੂਪੇ, ਕਮਾਲ ਕੀਤੀ ਹੈ। बोल तो सही। ना काम, ना क्रोध, ना लोभ, ना मोह, ना रोग, ना सोग, ना भोग, ना भय। गुरु गोबिंद सिंह के चेहरे पे कैसा इलाही नूर था जब वो कवि दरबार सजाते थे, जब उन्होंने यहाँ जंग किया, कभी दुश्मन को दुश्मनी में देखा ही नहीं, दुश्मनी से मारा ही नहीं, दुश्मन को भी प्यार से सीख दी है। बता। ਕਹਿੰਦੇ ਕਲੰਦਰੀ ਵੀ ਨਹੀਂ ਬੋਲੀ, ਜਮਨਾ ਵੀ ਨਹੀਂ ਬੋਲੀ। ਪ੍ਰੋਫੈਸਰ ਪੂਰਨ ਸਿੰਘ ਸਰਸਾ ਦੇ ਕੰਢੇ ਚਲਾ ਗਿਆ। ਕਹਿੰਦੇ ਕਲੈਣੀਏ ਸਰਸਾ, ਤੇਰੇ ਵਿੱਚੋਂ ਗੁਰੂ ਗੋਬਿੰਦ ਸਿੰਘ ਲੰਘ ਕੇ ਗਏ, ਸਾਰਾ ਪਰਿਵਾਰ ਇੱਥੇ ਵਿਛੋੜਾ ਹੋ ਗਿਆ, विद्या सागर ग्रंथ सब कुछ इसमें रुढ़ गया। तू बता, जब गुरु गोबिंद सिंह तेरे में से गुजरे तो कैसे थे? ਜਦ ਫੌਜਾਂ ਪਿੱਛੋਂ ਪਈਆਂ ਹੋਣ, लाखों की फौजें पीछे थी, तेरे अंदर कैसा सब्र था? ਕਹਿੰਦੇ ਸਰਸਾ ਵੀ ਨਹੀਂ ਬੋਲੀ। ਕਹਿੰਦੇ ਹੁਣ ਉਹਦੇ ਕੋਲ ਆਖਰੀ ਉਮੀਦ ਰਹਿ ਗਈ ਗੋਦਾਵਰੀ। ਕਹਿੰਦੇ ਗੋਦਾਵਰੀ ਦੇ ਕੰਢੇ, ਕਹਿੰਦੇ ਇੱਥੇ ਬਹਾਦਰ ਸ਼ਾਹ ਪੁੱਛਦਾ ਸੀ, कैसी गुजरी? गुरु गोबिंद सिंह साहब ने बोला, मैं बुलंदी से गुजरा, मैं पस्ती से गुजरा, जिधर से गुजरा बड़ी मस्ती से गुजरा। ਤੂੰ ਦੱਸ, ਜਦ ਗੁਰੂ ਸਾਹਿਬ ਨੇ ਤੇਰੇ ਅੰਦਰ ਨਗੀਨਾ ਸੁੱਟਿਆ, ਤੇਰੇ ਅੰਦਰ ਹੀਰਾ ਸੁੱਟਿਆ। ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਕੇ ਚਿਹਰੇ 'ਤੇ ਕੈਸੀ ਲਾਲੀ ਥੀ। ਕਹਿੰਦੇ ਗੋਦਾਵਰੀ ਵੀ ਨਹੀਂ ਬੋਲੀ। ਮਾਯੂਸ ਹੋ ਗਿਆ। ਮੈਂਨੇ ਕੈਨਵਸ ਰੰਗ ਬਣਾ ਬਣਾ ਕੇ, ਕਹਿੰਦੇ, ਸਭ ਪਾਣੀ 'ਚ ਸੁੱਟੇ। ਲੋਕੀ ਕਹਿਣ ਲੱਗੇ, ਪ੍ਰੋਫੈਸਰ ਪੂਰਨ ਤੇ ਪਾਗਲ ਹੋ ਗਿਆ, ਕਮਲਾ ਹੋ ਗਿਆ। ਕਹਿੰਦੇ ਮੈਨੂੰ ਗੁਰੂ ਗੋਬਿੰਦ ਕੇ ਦੀਦਾਰ, ਗੁਰੂ ਗੋਬਿੰਦ ਸਿੰਘ ਕੇ ਦੀਦਾਰ नहीं हुए। फिर कहते एक दिन मुझे अंदर आवाज़ आई, अगर गुरु गोबिंद सिंह के दीदार करने हैं, जिसने गुरु गोबिंद सिंह को अपना रूप दिया, उसमें जाके दीदार कर। ਤੇ ਗੁਰੂ ਗੋਬਿੰਦ ਸਿੰਘ ਨੇ ਸਾਬੋ ਕੀ ਤਲਵੰਡੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਕਰਵਾਈ ਹੈ ਜੀ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਨੰਦੇੜ ਸਾਹਿਬ ਦੇ ਵਿੱਚ ਜਾ ਕੇ ਕਿਹਾ, ਆਗਿਆ ਭਈ ਅਕਾਲ ਕੀ, ਜਪੋ ਜੀ, ਤਭੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ। ਉਹ ਦੁਨੀਆ ਦੇ ਲੋਕੋ, ਜਦ ਮੈਂ ਗੁਰੂ ਗ੍ਰੰਥ ਸਾਹਿਬ ਖੋਲਿਆ, ਤੁਹਾਨੂੰ ਦਿਸਦੇ ਹੋਣਗੇ ਤੇ ਕਾਲੇ ਅੱਖਰ ਸ਼ਾਹੀ ਦੇ, ਮੈਨੂੰ ਇਹਨਾਂ ਕਾਲਿਆਂ ਵਿੱਚੋਂ ਗੁਰੂ ਗੋਬਿੰਦ ਸਿੰਘ ਦਾ ਕਾਲਾ ਦਾੜਾ ਦਿਸਦਾ ਹੈ। ਇਹ ਪੂਰਨ ਸਿੰਘ ਨੇ ਕਿਹਾ, ਮੈਨੂੰ ਸ਼ਬਦ ਵਿੱਚੋਂ ਗੁਰੂ ਦੇ ਦੀਦਾਰ ਹੁੰਦੇ ਨੇ। मेरे को शब्द ज्ञान में, में से ਗੁਰੂ ਗੋਬਿੰਦ ਸਿੰਘ ਪ੍ਰਤੱਖ ਦਿਸਦੇ ਹੈ। ਸਤਿਗੁਰ ਜੀ ਰਹਿਮਤ ਕਰਨ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਤੇ ਸਿਖਰ ਹੈ ਗੁਰੂ ਮਾਨਿਓ ਗ੍ਰੰਥ ਦਾ। ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦਿੱਤੀ। ਜਿਸ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹ ਜ਼ਿਕਰ ਹੈ, ਕਦੀ ਕਨਵਰਜਨ ਦੀ ਗੱਲ ਨਹੀਂ ਕੀਤੀ ਸਿੱਖ ਨੇ, ਤੁਸੀਂ ਸਿੱਖ ਬਣ ਜਾਓ। ਹਿੰਦੂ ਹਿੰਦੂ ਅਸਲ ਹਿੰਦੂ ਬਣ ਕੇ ਦਿਖਾਏ। ਸੋ ਪੰਡਤ ਜੋ ਮਨ ਪਰਬੋਧੇ, ਰਾਮ ਨਾਮ ਆਤਮ ਮੈਂ ਸੋਧੇ। ਮੁਸਲਮਾਨ ਅਸਲ ਮੁਸਲਮਾਨ ਬਣ ਕੇ ਦਿਖਾਏ। ਮੁਸਲਮਾਨ ਮੋਮ ਦਿਲ ਹੋਵੇ, ये मुसलमान की परिभाषा कुरान में भी नहीं है। ਅੰਤਰ ਕੀ ਮਲ ਦਿਲ ਤੇ ਧੋਵੈ। ਸਿੱਖ ਸਿੱਖ ਬਣੇ, ਸਿੱਖ ਦੀ ਸਭ ਤੋਂ ਵੱਡੀ ਰਹਿਤ ਹੈ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਏ। ਆਪਣੇ ਭਾਣੇ ਜੋ ਚੱਲੈ ਭਾਈ, ਵਿਚੜ ਛੋਟਾਂ ਖਾਏ, ਭਾਵੇਂ ਫਿਰ ਰੂਪ ਵੀ ਜਿਉ ਮਰਜੀ ਜਾ ਬਣਾ ਲੇ। ਸਤਿਗੁਰ ਰਹਿਮਤ ਕਰਨ।